ਬੀਤੇ ਦਿਨੀਂ ਦਰਿਆ ਬਿਆਸ ਪਾਣੀ ਦਾ ਪੱਧਰ ਵਧਣ ਕਾਰਨ ਪਿੰਡ ਚੱਕ ਪੱਤੀ ਬੱਲੂ ਬਹਾਦਰ ਤੋਂ ਆਰਜ਼ੀ ਬੰਨ੍ਹ ਟੁੱਟ ਗਿਆ ਸੀ, ਜਿਸ ਕਾਰਨ ਆਸ-ਪਾਸ ਦੇ 10 ਪਿੰਡਾਂ ਦੀਆਂ ਫਸਲਾਂ ਪ੍ਰਭਾਵਿਤ ਹੋ ਚੁੱਕੀਆਂ ਸਨ। ਜਿਸ ਤੋਂ ਬਾਅਦ ਬੰਨ੍ਹ ਬੰਨ੍ਹਣ ਲਈ ਆਸ-ਪਾਸ ਪਿੰਡਾਂ ਦੀਆਂ ਸੰਗਤਾਂ ਵੱਲੋਂ ਸੇਵਾ ਸ਼ੁਰੂ ਕਰ ਦਿੱਤੀ ਸੀ ਅਤੇ ਸੰਗਤਾਂ ਵੱਲੋਂ ਸੰਤ ਮਹਾਂਪੁਰਸ਼ਾਂ ਦੇ ਸਹਿਯੋਗ ਦੇ ਨਾਲ ਪਿੰਡ ਕਬੀਰਪੁਰ ਦੀ ਦਾਣਾ ਮੰਡੀ ਵਿਖੇ ਮਿੱਟੀ ਦੇ ਬੋਰੇ ਭਰੇ ਜਾ ਰਹੇ ਹਨ ਅਤੇ ਇਸ ਮੌਕੇ ਸੇਵਾ 'ਚ ਵਿਧਾਇਕ ਰਾਣਾ ਇੰਦਰ ਪ੍ਰਤਾਪ ਸਿੰਘ ਵੱਲੋਂ ਵੀ ਪੂਰਾ ਸਹਿਯੋਗ ਦਿੱਤਾ ਜਾ ਰਿਹਾ। ਇਸ ਮੌਕੇ ਪਿੰਡ ਵਾਸੀਆਂ ਨੇ ਵਿਧਾਇਕ ਰਾਣਾ ਇੰਦਰ ਪ੍ਰਤਾਪ ਸਿੰਘ ਦਾ ਧੰਨਵਾਦ ਕੀਤਾ ਤੇ ਉਹਨਾਂ ਨੇ ਸੰਗਤਾਂ ਨੂੰ ਵੱਧ ਤੋਂ ਵੱਧ ਮਿੱਟੀ ਦੀ ਸੇਵਾ ਲੈ ਕੇ ਪੁੱਜਣ ਦੀ ਅਪੀਲ ਕੀਤੀ। ਉਹਨਾਂ ਕਿਹਾ ਕਿ ਸਾਨੂੰ ਕਿਸੇ ਹੋਰ ਚੀਜ਼ ਦੀ ਜ਼ਰੂਰਤ ਨਹੀਂ, ਸਿਰਫ ਮਿੱਟੀ ਅਤੇ ਖਾਲੀ ਬੋਰੀਆਂ ਦੀ ਹੀ ਜ਼ਰੂਰਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੋਹੜ ਸਿੰਘ ਹਜ਼ਾਰਾ, ਪੰਜਾਬ ਕਿਸਾਨ ਯੂਨੀਅਨ ਬਾਗੀ ਦਾ ਸੂਬਾ ਮੀਤ ਪ੍ਰਧਾਨ ਜੀ।
ਕਿਹੜੀ ਸੇਵਾ ਚੱਲ ਰਹੀ ਹੈ ਬਾਈ ਇੱਥੇ?
ਅੱਜ ਇੱਥੇ ਜੋ ਸਾਡੇ ਚੱਕ ਦੇ ਸਾਹਮਣੇ ਬੰਨ੍ਹ ਟੁੱਟਾ ਆ ਦਰਿਆ ਦੇ, ਬਿਆਸ ਦਰਿਆ ਦੇ ਕੰਢੇ ਤੇ, ਉਹ ਬੰਨ੍ਹ ਬੰਨ੍ਹਣ ਵਾਸਤੇ ਇੱਥੇ ਬੋਰਿਆਂ ਦੀ ਸੇਵਾ ਚੱਲ ਰਹੀ ਹੈ। ਇੱਥੇ ਪਾਣੀ ਦੇ ਸਾਡੇ ਕੋਲ ਥਾਂ ਥੋੜ੍ਹਾ ਆ, ਸੋ ਸੰਗਤ ਜ਼ਿਆਦਾ ਜਿਹੜੀ ਦੂਰੋਂ ਆਉਂਦੀ, ਉਹ ਮਿੱਟੀ ਲੈ ਕੇ ਆਉਂਦੀ ਇੱਥੇ। ਤੇ ਕਬੀਰਪੁਰ ਦਾਣਾ ਮੰਡੀ ਦੇ ਵਿੱਚ ਚੱਲ ਰਹੇ ਆ, ਜਿਹੜੀ ਵੀ ਸੰਗਤ ਆਉਂਦੀ ਹੈ ਕਬੀਰਪੁਰ ਦਾਣਾ ਮੰਡੀ ਜਾਵੇ, ਅਸੀਂ ਬੰਨ੍ਹ ਬੰਨ੍ਹਣ ਵਾਸਤੇ ਬੋਰੇ ਭਰ ਰਹੇ ਹਾਂ।
ਦੇਖਿਆ ਜਾਏ ਬਈ, ਲੋਕੀ ਰਾਸ਼ਨ ਬਹੁਤ ਲੈ ਕੇ ਜਾ ਰਹੇ ਆ, ਟਰਾਲੀਆਂ ਵੀ ਆ ਰਹੀਆਂ ਵਾ, ਉਹਨਾਂ ਨੂੰ ਅਪੀਲ ਕਰਨੀ ਚਾਹੀਦੀ, ਰਾਸ਼ਨ ਲੈ ਕੇ ਆ ਰਹੇ ਆ।
ਸੋ ਮੈਂ ਦੂਰ ਵਾਲੀਆਂ ਸੰਗਤਾਂ ਨੂੰ, ਜਿੱਦਾਂ ਬਠਿੰਡਾ ਆ, ਮੋਗਾ ਆ, ਹੁਸ਼ਿਆਰਪੁਰ ਆ, ਜਲੰਧਰ ਆ, ਜਿੰਨਾ ਵੀ ਸਾਡੇ ਪੰਜਾਬ ਦੇ ਸੁੱਕੇ ਜ਼ਿਲ੍ਹਿਆਂ ਤੋਂ ਸੰਗਤ ਆ ਰਹੀ ਆ, ਉਹਨਾਂ ਦਾ ਧੰਨਵਾਦ ਬਹੁਤ, ਕਿਉਂਕਿ ਪੰਜਾਬ ਪੰਜਾਬੀਅਤ ਨੂੰ, ਇਨਸਾਨੀਅਤ ਨੂੰ ਪਿਆਰ ਕਰਨ ਵਾਲੀ ਸੰਗਤ ਆ, ਜੋ ਆਪਦਿਆਂ ਦੇ ਨਾਲ ਖਲੋਤੀ ਆ, ਇਹ ਬਹੁਤ ਧੰਨਵਾਦ। ਸੋ ਬੇਨਤੀ ਸੰਗਤ ਨੂੰ ਇਹ ਵੀ ਇਹਦੇ ਖਾਣ ਪੀਣ ਦਾ ਰਾਸ਼ਨ ਸਾਨੂੰ ਨਹੀਂ ਚਾਹੀਦਾ, ਜੋ ਕਿ ਲੋੜ ਤੋਂ ਵੱਧ ਹੋ ਗਿਆ, ਜਿਨ੍ਹਾਂ ਲੋਕਾਂ ਨੂੰ ਲੋੜ ਉਹਨਾਂ ਨੂੰ ਨਹੀਂ ਮਿਲਿਆ। ਸੋ ਬੇਨਤੀ ਆ ਵੀ ਜਿਹਨੇ ਵੀ ਸੇਵਾ ਕਰਨੀ ਸਾਡੀ, ਇੱਥੇ ਮਿੱਟੀ, ਡੀਜ਼ਲ, ਖਾਲੀ ਬੋਰੇ, ਜੇ ਕੋਈ ਬਾਹਲੇ ਸੱਜਣ ਸੇਵਾ ਕਰਦੇ ਤੇ ਪਾਣੀ ਲੈ ਦੇਣ ਨੂੰ, ਪਾਣੀ ਜਦੋਂ ਲੱਥ ਜੂਗਾ ਲੋਕਾਂ ਦੀ ਕਣਕ ਬੀਜਾ ਦੇਣ, ਕਿਸੇ ਦਾ ਘਰ ਢੱਠਾ ਉਹ ਘਰ ਬਣਾ ਦੇਣ, ਜਾਂ ਕਿਸੇ ਦੀ ਧੀ ਭੈਣ ਦਾ ਵਿਆਹ ਕਰਨਾ ਉਹ ਵਿਆਹ ਕਰ ਸਕਦੇ ਆ ਜੋ ਦਾਨੀ ਸੱਜਣ ਆ। ਸੋ ਇਹ ਜਿਹੜੀਆਂ ਖਾਣ ਵਾਲੀਆਂ ਚੀਜ਼ਾਂ ਸਾਨੂੰ ਨਹੀਂ ਚਾਹੀਦੀਆਂ। ਸੋ ਇੱਥੇ ਸੇਵਾ ਚੱਲ ਰਹੀ ਆ ਕਬੀਰਪੁਰ ਦਾਣਾ ਮੰਡੀ ਦੇ ਵਿੱਚ। ਸੋ ਇੱਥੇ ਇੰਦਰ ਪ੍ਰਤਾਪ ਸਿੰਘ ਰਾਣਾ ਵੀ ਬਹੁਤ ਵੱਡੀ ਤਾਦਾਦ ਤੇ ਸੇਵਾ ਕਰ ਰਹੇ ਆ, ਨਾਲ ਸਰਹਾਲੀ ਸਾਹਿਬ ਮਹਾਂਪੁਰਸ਼ ਬਾਬਾ ਸੁੱਖਾ ਸਿੰਘ ਜੀ, ਉਹ ਵੀ ਬਹੁਤ ਨਾਲ ਸੇਵਾ ਕਰ ਰਹੇ, ਸੰਗਤ ਦੂਰੋਂ ਦੂਰੋਂ ਆ ਰਹੀ ਆ। ਸੋ ਸੰਗਤ ਨੂੰ ਬੇਨਤੀ ਆ, ਜੇ ਕੋਈ ਮਿੱਟੀ ਦੀ ਸੇਵਾ ਕਰਨਾ ਚਾਹੁੰਦਾ, ਕਬੀਰਪੁਰ ਦਾਣਾ ਮੰਡੀ ਵਿੱਚ ਲੈ ਕੇ ਆਵੇ। ਕੋਈ ਡੀਜ਼ਲ ਦੀ ਸੇਵਾ ਕਰਨੀ, ਇੱਥੇ ਕਮੇਟੀ ਕੋਲ ਆ ਜੇ, ਸੰਗਤ ਦੇ ਸਾਹਮਣੇ ਹੀ ਦਵੇ। ਜਿੰਨੇ ਵੀ ਦਾਨ ਕਰਨਾ, ਇੱਥੇ ਸਾਰੀ ਸੰਗਤ ਆ ਕੇ ਦਵੇ। ਸੋ ਇਕੱਲੇ ਬੰਦੇ ਨੂੰ ਕੋਈ ਵੀ ਸੇਵਾ ਨਾ ਦਿੱਤੀ ਜਾਵੇ। ਬਾਕੀ ਜੇ ਕੋਈ ਪੈਸੇ ਦੀ ਸੇਵਾ, ਧਨ ਦੀ ਸੇਵਾ, ਹੱਥੀਂ ਸੇਵਾ ਕਰ ਸਕਦਾ ਕਿ ਬੋਰੇ ਭਰਾ ਸਕਦਾ ਆ, ਦੂਰ ਨੇੜਲੀ ਸੰਗਤ ਆਵੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਇੰਦਰਜੀਤ ਸਿੰਘ, ਪਿੰਡ ਹਾਜੀਪੁਰ, ਸਰਪੰਚ, ਮੌਜੂਦਾ ਸਰਪੰਚ ਜੀ।
ਕੀ ਹਾਲਾਤ ਆ ਮੌਜੂਦਾ ਇੱਥੇ?
ਹਾਲਾਤ ਬਹੁਤ ਮਾੜੇ ਆ ਜੀ।
ਤੇ ਕਾਹਦੀ ਸੇਵਾ ਚੱਲ ਰਹੀ ਹੈ?
ਇਹ ਬੋਰੇ ਭਰਨ ਦੀ ਸੇਵਾ ਚੱਲ ਰਹੀ ਹੈ ਜੀ ਮਿੱਟੀ ਦੇ। ਮਤਲਬ ਲੋਕੀ ਸੰਗਤ, ਰਾਣਾ ਇੰਦਰ ਪ੍ਰਤਾਪ ਜੀ ਨੇ ਡਿੱਪਰ ਲਾਏ ਪਏ ਆ, ਉਹ ਮਿੱਟੀ ਲੈ ਕੇ ਆਉਂਦੇ ਆ, ਸੰਗਤ ਬੋਰੇ ਭਰ ਰਹੀ ਹੈ ਜੀ।
ਜਿਹੜੇ ਪੰਜਾਬ 'ਚ ਹੋਰ ਸੰਗਤਾਂ ਸੇਵਾਵਾਂ ਕਰਨਾ ਚਾਹੁੰਦੇ ਆ, ਉਹਨਾਂ ਦੀ ਅਪੀਲ ਕਰਨੀ ਚਾਹੁੰਦੇ?
ਅਸੀਂ ਇਹ ਅਪੀਲ ਕਰਨੀ ਚਾਹੁੰਦੇ ਆ ਕਿ ਉਹ ਮਿੱਟੀ, ਡੀਜ਼ਲ ਤੇ ਖਾਲੀ ਬੋਰੇ, ਭਰੇ ਬੋਰੇ ਵੀ ਜੇ ਕਿਸੇ ਨੇ ਸੰਗਤ ਨੇ ਲਿਆਉਣੇ ਆ ਤਾਂ ਭਰੇ ਬੋਰੇ ਵੀ ਲਿਆ ਸਕਦਾ। ਉਹ ਭਰੇ ਬੋਰੇ ਵੀ ਅਸੀਂ ਇੱਥੇ ਲਾਵਾਂਗੇ, ਰੱਖਾਂਗੇ, ਉਹਦੇ ਨਾਲ ਬੰਨ ਬੰਨਿਆ ਜਾਊਗਾ ਜੀ।
ਲੋਕੇਸ਼ਨ ਕੀ ਹੈ?
ਇਹ ਲੋਕੇਸ਼ਨ ਕਬੀਰਪੁਰ ਦਾਣਾ ਮੰਡੀ ਦੇ ਵਿੱਚ ਆ ਜੀ। ਇਹ ਸੁਲਤਾਨਪੁਰ ਤੋਂ ਬੂਸੋਵਾਲ, ਬੂਸੋਵਾਲ ਤੋਂ ਪਿੰਡ ਹਾਜੀਪੁਰ, ਹਾਜੀਪੁਰ ਤੋਂ ਚੱਕਪੱਤੀ, ਚੱਕਪੱਤੀ ਤੋਂ ਕਬੀਰਪੁਰ ਦਾਣਾ ਮੰਡੀ ਜੀ।
ਹਾਂਜੀ ਭਾਈ, ਕੀ ਨਾਮ ਹੈ, ਕੀ ਸੇਵਾ ਚੱਲ ਰਹੀ ਹੈ?
ਮੇਰਾ ਨਾਮ ਅਮਰਜੀਤ ਸਿੰਘ ਖਿੰਡਾ, ਪਿੰਡ ਲੋਧੀਵਾਲ। ਸੇਵਾ ਇੱਥੇ ਚੱਲ ਰਹੀ ਆ ਕਿ ਜਿਹੜੀ ਇਹ ਕੁਦਰਤੀ ਆਫਤ ਆ ਪਾਣੀ ਦੀ, ਇਹਦੇ ਨਾਲ ਇੱਕੋ ਹੀ ਸਾਡਾ ਬੰਨ ਸੀ ਸਬਦੁੱਲਾਪੁਰ ਤੋਂ ਲੈ ਕੇ ਆਲੀ ਤੱਕ, ਜਿਹੜਾ ਬੰਨ ਬਚਿਆ ਹੋਇਆ ਸੀ। ਬਾਕੀ ਚਾਰ ਬੰਨ ਜਿਹੜੇ ਸਾਡੇ ਪਹਿਲਾਂ ਟੁੱਟ ਚੁੱਕੇ ਸੀ। ਇੱਕੋ ਬੰਨ ਸਾਡਾ ਰਹਿੰਦਾ ਸੀ ਜਿਹਦੇ ਵਿੱਚ 7000 ਕਿੱਲਾ ਜਿਹੜਾ ਵਾ ਫਸਲ ਝੋਨੇ ਦੀ ਖੜੋਤੀ ਸੀ। ਪਰਸੋਂ ਰਾਤੀ 10:30 ਵਜੇ ਉਹ ਬੰਨ ਰੇਤਾ ਦੇ ਵਿੱਚੋਂ ਪਾਣੀ ਰਿਸਣ ਦਾ ਕਰਕੇ ਪਾਣੀ ਦਾ ਫਲੋ ਜ਼ਿਆਦਾ ਸੀ ਤੇ ਬੰਨ ਸਾਡਾ ਟੁੱਟ ਗਿਆ, ਜਿਹਦੇ ਨਾਲ ਇਹ ਟੋਟਲ ਸਬਦੁੱਲਾਪੁਰ ਤੋਂ ਲੈ ਕੇ ਆਲੀ ਤੱਕ, ਆਲੀਓਂ ਲੈ ਕੇ ਹਰੀਕੇ ਹੈਡ ਤੱਕ ਇੱਕ ਵੀ ਕਿੱਲਾ ਜਿਹੜਾ ਝੋਨੇ ਦਾ ਧੁੱਸੀ ਬੰਨ ਦੇ ਬਾਹਰਲੇ ਬੰਨੇ, ਦਰਿਆ ਵਾਲੇ ਬੰਨੇ ਨਹੀਂ ਬਚਿਆ। ਉਹਦੇ ਨਾਲ ਲੋਕਾਂ ਦੇ ਘਰ ਜਿਹੜੇ ਸੀ, ਘਰਾਂ ਦੇ ਜੀ ਬਾਹਰ ਨਹੀਂ ਨਿਕਲੇ, ਪਸ਼ੂਆਂ ਦਾ ਚਾਰਾ ਖਤਮ ਹੋ ਗਿਆ। ਹੁਣ ਅੱਜ ਸਾਨੂੰ ਇੱਥੇ ਮਿੱਟੀ ਦੀ ਲੋੜ ਸੀ। ਅਸੀਂ ਸਾਡੇ ਮਾਨਯੋਗ ਐਮਐਲਏ ਰਾਣਾ ਇੰਦਰ ਪ੍ਰਤਾਪ ਸਿੰਘ ਜੀ, ਉਹਨਾਂ ਨੂੰ ਬੇਨਤੀ ਕੀਤੀ ਕਿ ਸਾਨੂੰ ਮਿੱਟੀ ਦੀ ਲੋੜ ਆ, ਕਿਉਂਕਿ ਇਹ ਬੰਨ ਟੁੱਟਣ ਦਾ ਕਰਕੇ ਸਿੱਧਾ ਇਹਦਾ ਪਾਣੀ ਜਿਹੜਾ ਵਾ ਕਾਲੀ ਵਈਂ ਦੇ ਵਿੱਚ ਪਿਆ ਤੇ ਕਾਲੀ ਵਈਂ ਵਿੱਚ ਪਹਿਲਾਂ ਫੁੱਲ ਸੀ, ਫੁੱਲ ਹੋਣ ਦਾ ਕਰਕੇ ਉਹਦਾ ਪਾਣੀ ਸੁਲਤਾਨਪੁਰ ਤੱਕ ਜਿਹੜੀ ਡਾਪ ਲੱਗਣੀ ਸ਼ੁਰੂ ਹੋ ਗਈ। ਜਿਹੜਾ ਸਾਡਾ ਬੰਨ ਆਲੀ ਤੋਂ ਲੈ ਕੇ ਭਾਗੋਬੜੀ ਤੱਕ ਸਿੰਗਲ ਬੰਨ ਆ, ਉਹ ਬੰਨ ਬਹੁਤ ਕਮਜ਼ੋਰ ਬੰਨ ਆ। ਉਹ ਬੰਨ ਕੋਈ ਜ਼ਿਆਦਾ ਮਤਲਬ ਮਾਰ ਝੱਲਣ ਵਾਲਾ ਬੰਨ ਨਹੀਂ ਹੈਗਾ। ਪਾਣੀ ਦਾ ਫਲੋ ਜ਼ਿਆਦਾ ਹੋਣ ਦਾ ਕਰਕੇ ਉਹ ਬੰਨ ਦੇ ਵਿੱਚ ਘਾਲੇ ਪਏ ਹੋਏ ਸੀ, ਉਹ ਬੰਨ 'ਚੋਂ ਪਾਣੀ ਰਿਸਣਾ ਸ਼ੁਰੂ ਹੋ ਗਿਆ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਕਿ ਸਾਨੂੰ ਮਿੱਟੀ ਮੁਹੱਈਆ ਕਰਵਾਈ ਜਾਵੇ ਤਾਂ ਜੋ ਸਾਡੇ ਜਿਹੜੇ ਟੈਂਪਰੇਰੀ ਬੰਨ ਸੀ, ਐਡਵਾਂਸ ਬੰਨ ਸੀ, ਉਹ ਸਾਰੇ ਟੁੱਟ ਗਏ, ਜਿਹੜੇ ਸਾਡੇ ਧੁੱਸੀ ਬੰਨ ਆ ਉਹ ਟੁੱਟਣ ਤੋਂ ਬਚਾਅ ਹੋਵੇ। ਉਹਨਾਂ ਨੇ ਸਾਨੂੰ ਇੱਥੇ ਪੁੱਛਿਆ ਕਿ ਕਿੰਨੀ ਮਿੱਟੀ ਦੀ ਲੋੜ ਆ।
ਪਹਿਲਾਂ ਅਸੀਂ ਮਿੱਟੀ ਉੱਥੇ ਅੱਲੂਵਾਲ ਬੰਨ੍ਹ ਦੇ ਉੱਪਰ ਪਾ ਰਹੇ ਸੀ, ਉਹ ਸਿੰਗਲ ਬੰਨ੍ਹ ਹੋਣ ਦਾ ਕਰਕੇ ਸਾਡੀਆਂ ਟਰਾਲੀਆਂ ਉੱਥੇ ਬੰਨ੍ਹ ਦੇ ਉੱਪਰ ਬਹੀ ਜਾਂਦੀਆਂ ਸੀ। ਫਿਰ ਅਸੀਂ ਸਾਰਿਆਂ ਨੇ ਸਲਾਹ ਕੀਤੀ ਵੀ ਮਿੱਟੀ ਇੱਕ ਖੁੱਲ੍ਹੇ ਥਾਂ ਤੇ ਸੁੱਟੀ ਜਾਵੇ। ਕਬੀਰਪੁਰ ਦਾਣਾ ਮੰਡੀ ਦੇ ਵਿੱਚ ਅਸੀਂ ਸਾਰੇ ਨਗਰ, ਮਤਲਬ 10-15 ਪਿੰਡ ਜਿੰਨੇ ਸਾਰੇ ਪਿੰਡ ਇਕੱਠੇ ਹੋ ਗਏ, ਇੱਥੇ ਅਸੀਂ ਮਿੱਟੀ ਸਟਾਈ। ਮਿੱਟੀ ਸਟਾ ਕੇ ਜਿਹਦੇ ਵਿੱਚ ਉਹਨਾਂ ਨੇ ਸਾਨੂੰ ਕਿਹਾ ਕਿ ਜੇ ਕਿੰਨੇ ਟਿੱਪਰ ਦੀ ਲੋੜ ਆ, ਅਸੀਂ 300 ਟਿੱਪਰ ਦੀ ਮੰਗ ਕੀਤੀ ਸੀ ਤੇ ਉਹਨਾਂ ਨੇ ਕੱਲ੍ਹ ਰਾਤ ਤੋਂ ਰੈਗੂਲਰ 19 ਟਿੱਪਰ ਜਿਹੜੇ ਇੱਥੇ ਮੰਡੀ ਦੇ ਵਿੱਚ ਲਾਤੇ, ਜਿਹੜੇ ਰੈਗੂਲਰ ਚੱਲਦੇ ਆ, ਪੰਜ ਪੰਜ ਚਾਰ ਚਾਰ ਗੇੜੇ ਇੱਕ ਇੱਕ ਦਿਨ ਦੇ ਵਿੱਚ ਲਾਉਣਗੇ ਤੇ ਸਾਨੂੰ ਮਿੱਟੀ ਆਉਂਦੀ ਆ। ਤੁਸੀਂ ਦੇਖ ਸਕਦੇ ਆ ਪਿੱਛੇ ਕਿਹਾ ਪੂਰੀ ਮੰਡੀ ਜਿਹੜੀ ਆ ਮਿੱਟੀ ਨਾਲ ਭਰ ਚੁੱਕੀ ਆ, ਜਿਹਦੇ ਵਿੱਚ ਸਾਡੇ ਨਾਲ ਜਿੰਨੀਆਂ ਸੰਪਰਦਾਵਾਂ, ਸਿੱਖ ਸੰਪਰਦਾਵਾਂ, ਜਿਹਦੇ ਵਿੱਚ ਸੰਤ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ, ਸੰਤ ਬਾਬਾ ਘੋਲਾ ਸਿੰਘ ਜੀ, ਸੰਤ ਬਾਬਾ ਬਲਬੀਰ ਸਿੰਘ ਜੀ ਸੀਚੇਵਾਲ, ਸੰਤ ਬਾਬਾ ਜਗਤਾਰ ਸਿੰਘ ਜੀ ਕਾਰ ਸੇਵਾ ਵਾਲੇ, ਹੋਰ ਵੀ ਜਿੰਨੇ ਸਿੱਖ ਸੰਪਰਦਾਵਾਂ ਹੈਗੀਆਂ ਵਾ, ਖਾਲਸਾ ਏਡ ਵਾਲੇ ਹੋ ਗਏ, ਉਹਨਾਂ ਸਾਰਿਆਂ ਨੇ ਸਾਨੂੰ ਇੱਥੇ ਮਿੱਟੀ ਜਿਹੜੀ ਆ ਆਪੋ ਆਪਣੇ ਸੰਗਤਾਂ ਨੂੰ ਬੇਨਤੀ ਕੀਤੀ ਵੀ ਭਾਈ ਕਬੀਰਪੁਰ ਮੰਡੀ ਦੇ ਵਿੱਚ ਮਿੱਟੀ ਦੀ ਲੋੜ ਆ, ਕਬੀਰਪੁਰ ਮੰਡੀ ਦੇ ਵਿੱਚ ਮਿੱਟੀ ਜਿਹੜੀ ਲੈ ਕੇ ਆਓ। ਤੇ ਸੰਗਤਾਂ ਨੇ ਇੱਥੇ ਮਿੱਟੀ ਦਾ ਹੜ੍ਹ ਲਿਆਤਾ। ਮਤਲਬ ਇੱਥੇ ਆ ਹੁਣੇ ਭੰਡਾਲ ਪਿੰਡ ਤੋਂ 25 ਟਰਾਲੀਆਂ ਮਿੱਟੀ ਦੀਆਂ ਆਈਆਂ। ਸਵੇਰੇ ਇਸ ਤੋਂ ਪਹਿਲਾਂ ਇਬਨ ਪਿੰਡ ਆ ਕਪੂਰਥਲੇ ਜ਼ਿਲ੍ਹੇ ਦਾ, ਜਿੱਥੋਂ 20 ਟਰਾਲੀਆਂ ਸਿੰਘ ਮਿੱਟੀ ਲੈ ਕੇ ਆਏ ਸੀ ਔਰ ਉਹਨਾਂ ਨੇ ਸਾਨੂੰ ਇਹ ਕਿਹਾ ਕਿ ਅਸੀਂ ਪ੍ਰਸ਼ਾਦਾ ਪਾਣੀ ਵੀ ਆਪਦਾ ਨਾਲ ਲੈ ਕੇ ਆਏ ਆ, ਅਸੀਂ ਮਿੱਟੀ ਵੀ ਆਪਦੇ ਹੱਥੀਂ ਲਾਉਣੀ ਆ, ਅਸੀਂ ਮਸ਼ੀਨ ਨਾਲ ਨਹੀਂ ਲਾਉਣੀ। ਉਹਨਾਂ ਨੇ ਹੱਥੀਂ ਸੇਵਾ ਕੀਤੀ, 20 ਟਰਾਲੀਆਂ ਮਿੱਟੀ ਦੇ ਲਾਈਆਂ ਔਰ ਹੁਣ 25 ਟਰਾਲੀਆਂ ਜਿਹੜੀਆਂ ਵਾ ਭੰਡਾਲ ਤੋਂ ਆਈਆਂ ਜੀ।
ਜਿਹੜੇ ਪੰਜਾਬ ਦੇ ਨੌਜਵਾਨ ਕਹਿੰਦੇ ਕਿ ਮਾੜੇ ਦਲਦਲ 'ਚ ਪੈ ਗਏ, ਮਾੜੀ ਸੰਗਤਾਂ 'ਚ ਪੈ ਗਏ, ਅੱਜ ਇੱਕ ਮਿਸਾਲ ਆ, ਕੀ ਕਹਿਣਾ ਚਾਹੁੰਦੇ ਹੋ?
ਆ ਦੇਖੋ ਜੀ ਪੰਜਾਬ ਦੀ ਜਵਾਨੀ, ਇੱਕ ਵਾਰੀ ਕੈਮਰਾ ਘੁਮਾਓ। ਜਿਹੜੇ ਕਹਿੰਦੇ ਨਾ ਕਿ ਪੰਜਾਬ ਦੀ ਜਵਾਨੀ ਜਿਹੜੀ ਆ ਨਸ਼ੇ 'ਚ ਦਲਦਲ 'ਚ ਫਸ ਚੁੱਕੀ ਆ, ਇਹ ਉਹਨਾਂ ਦੇ ਮੂੰਹ ਤੇ ਕਰਾਰੀ ਚਪੇੜ ਆ। ਕੋਈ ਪੰਜਾਬ ਦੀ ਜਵਾਨੀ, ਪੰਜਾਬ ਨੂੰ ਬਦਨਾਮ ਕਰਨ ਦੀਆਂ ਇਹ ਸਾਜ਼ਿਸ਼ਾਂ ਚੱਲ ਰਹੀਆਂ। ਇੱਥੇ ਦੇਖੋ 6-6 ਫੁੱਟ ਲੰਮੇ ਜਿਹੜੇ ਮੁੰਡੇ ਆ, ਯੂਥ ਜਿਹੜਾ ਵਾ, ਉਹਨਾਂ 'ਚ ਇੰਨਾ ਉਤਸ਼ਾਹ ਵਾ, ਕੋਈ ਆ ਅਬੋਹਰ ਤੋਂ, ਕੋਈ ਫਾਜ਼ਿਲਕਾ ਤੋਂ, ਕੋਈ ਅੰਮ੍ਰਿਤਸਰ ਤੋਂ, ਕੋਈ ਤਰਨਤਾਰਨ ਤੋਂ, ਕੋਈ ਗੜ੍ਹਸ਼ੰਕਰ ਤੋਂ, ਕਿੱਥੋਂ ਕਿੱਥੋਂ ਸੰਗਤ ਇੱਥੇ ਆ ਰਹੀ ਆ, ਅਸੀਂ ਤੁਹਾਨੂੰ ਦੱਸ ਨਹੀਂ ਸਕਦੇ। ਔਰ ਦਿਨ ਰਾਤ ਕੁਝ ਸੰਗਤ ਇਦਾਂ ਦੀ ਹੈ ਕਿ ਜਿਹੜੀ ਆਪਦੀ ਟਰਾਲੀ ਲੈ ਕੇ ਆਏ ਆ, ਰਾਤ ਸੁੱਤੇ ਵੀ ਉਹ ਟਰਾਲੀ ਦੇ ਵਿੱਚ ਆ। 12:30 ਵਜੇ ਰਾਤੀ ਪਿੰਡ ਪੈਂਦਾ ਦੌਲੇਵਾਲ ਮੋਗੇ ਦੇ ਵਿੱਚ, ਉੱਥੋਂ ਸੰਗਤ ਟਰਾਲੀਆਂ ਲੈ ਕੇ ਆਈ, ਪੰਜ ਟਰਾਲੀਆਂ ਬੋਰਿਆਂ ਦੀਆਂ ਭਰ ਕੇ 12:30 ਵਜੇ ਇੱਥੇ ਆਏ। ਸਾਨੂੰ ਫੋਨ ਆਇਆ, ਅਸੀਂ ਮੰਡੀ ਕਬੀਰਪੁਰ ਵਿੱਚ ਅਸੀਂ ਪਹੁੰਚੇ ਆ ਤੇ ਕਿੱਥੇ ਲਾਉਣੇ ਬੋਰੇ, ਅਸੀਂ ਉਹਨਾਂ ਨੂੰ ਦੱਸਿਆ। 12:30 ਤੋਂ ਲੈ ਕੇ 3:30 ਵਜੇ ਤੱਕ।
ਸੇਵਾ ਦੇ ਮੌਕਾ ਦੇਖਣ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ?
ਵੇਖੋ, ਅੱਜ ਸਮੂਹ ਸਾਡਾ ਸਾਰਾ ਇਲਾਕਾ ਕਬੀਰਪੁਰ ਤੋਂ ਖੱਬੇ ਸੱਜੇ ਜਿੰਨੇ ਪਿੰਡ ਆ, ਜਿੱਥੇ ਜਿੱਥੇ ਬੰਨ੍ਹ ਦੇ ਵਿੱਚ ਚਾਹੇ ਤੋੜ ਪਏ ਆ, ਚਾਹੇ ਹੁਣ ਧੁੱਸੀ ਬੰਨਾਂ ਦੀ ਜਿਹੜੀ ਮੁਰੰਮਤ ਨਹੀਂ ਹੋਈ, ਜਿੱਥੇ ਪਾੜ ਪਏ ਹੋਏ ਆ ਤੇ ਖੱਡੇ ਪਏ ਹੋਏ ਆ, ਉਹਨਾਂ ਨੂੰ ਪੂਰਨ ਲਈ ਇਲਾਕੇ ਦੀ ਸਮੂਹ ਸੰਗਤ ਨੇ ਇਕੱਠੇ ਹੋ ਕੇ ਆਪ ਜ਼ਿੰਮੇਵਾਰੀ ਚੱਕੀ ਤੇ ਕਬੀਰਪੁਰ ਮੰਡੀ ਦੇ ਵਿੱਚ ਮਿੱਟੀ, ਤੋੜੇ, ਇਲਾਕੇ ਦੀ ਸੰਗਤ, ਬਾਹਰੋਂ ਸੰਗਤ ਜਿਹੜੀ ਆ ਰਹੀ ਆ, ਰਲ ਮਿਲ ਕੇ ਇਸ ਔਖੀ ਘੜੀ ਦੇ ਵਿੱਚ ਸਾਰੇ ਜਣੇ ਆਪਣਾ ਆਪਣਾ ਯੋਗਦਾਨ ਪਾ ਰਹੇ। ਮੈਂ ਉਹਨਾਂ ਸਾਰਿਆਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ। ਤੇ ਮਕਸਦ ਹੁਣ ਸਾਡਾ ਇਹ ਹੈ ਕਿ ਵੀ ਧੁੱਸੀ ਬੰਨਾਂ ਤੋਂ ਜਿਹੜੇ ਐਡਵਾਂਸ ਬੰਨ ਸੀ, ਇੰਨਾ ਪਾਣੀ ਆਉਣ ਕਰਕੇ ਉਹ ਟੁੱਟ ਗਏ, ਬਟ ਧੁੱਸੀ ਬੰਨਾਂ ਨੂੰ ਰੋਕਣ ਦੀ ਲੋੜ ਹੈ, ਨਹੀਂ ਤਾਂ ਇੱਥੋਂ ਲੈ ਕੇ ਤੇ ਸੁਲਤਾਨਪੁਰ ਤਾਈਂ ਬਹੁਤ ਭਾਰੀ ਨੁਕਸਾਨ ਹੋ ਜਾਣਾ। ਧੁੱਸੀ ਬੰਨਾਂ ਦੇ ਨਾਲ ਨਾਲ ਵੇਈ ਤੇ ਜਿਹੜਾ ਸਾਡਾ ਬੰਨ ਬਣਿਆ ਆ, ਉਹ ਵੀ ਬੈਠੀ ਤੁਰੀ ਜਾਂਦਾ, ਕਿਉਂਕਿ ਮਹੀਨਾ ਹੋ ਗਿਆ ਪਾਣੀ ਭਰੇ ਨੂੰ। ਤੇ ਬੰਨਾਂ ਨੂੰ ਤਾਂ 2-4 ਦਿਨਾਂ ਲਈ ਵਰਤਿਆ ਜਾਂਦਾ ਹੁੰਦਾ, ਬਟ ਜਦੋਂ ਮਹੀਨਾ ਤੋਂ ਪਾਣੀ ਇੰਨਾ ਵੱਧ ਭਰਿਆ ਆ, ਉਹ ਕਿਤੇ ਨਾ ਕਿਤੇ ਲੀਕ ਹੋਣ ਦਾ, ਟੁੱਟਣ ਦਾ ਡਰ ਬਣਿਆ। ਸੋ ਸਮੂਹ ਸੰਗਤ ਲੱਗੀ ਹੋਈ ਹੈ। ਮੈਂ ਨਾ ਸਾਰੇ ਵੀਰਾਂ ਦਾ, ਇਲਾਕੇ ਵਾਲਿਆਂ ਦਾ ਤੇ ਬਾਹਰੋਂ ਜਿਹੜੇ ਆਏ ਆ, ਉਹਨਾਂ ਦਾ ਧੰਨਵਾਦ ਕਰਦਾ।